ਆਸ਼ੀਰਵਾਦ ਦਿੱਤਾ ਔਰ ਸਾਨੂੰ ਖੁਸ਼ੀ ਹੈ ਕਿ ਅੱਜ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਔਰ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਵੱਲੋਂ ਸਹਿਯੋਗ ਮਿਲ ਰਿਹਾ ਔਰ ਇਹ ਸਾਡੇ ਕਿਸੇ ਕਮੇਟੀ ਦਾ, ਕਿਸੇ ਦਾ ਕੁਝ ਨਹੀਂ ਹੈ, ਇਹ ਸਭ ਗੁਰੂ ਦੀ ਕਿਰਪਾ। ਦੇਖੋ, ਜਿਹੜੀ ਤੁਸੀਂ ਨੇੜਤਾ ਦੀ ਗੱਲ ਕਰਦੇ ਹੋ, ਨੇੜਤਾ ਬਿਲਕੁਲ ਬਹੁਤ ਜ਼ਿਆਦਾ ਨੇੜਤਾ ਰਹੀ ਹੈ। ਨੇੜਤਾ 'ਚ ਕਿਸੇ ਕਿਸਮ ਦਾ ਕੋਈ ਫਰਕ ਵੀ ਨਹੀਂ ਸੀ, ਪਰੰਤੂ ਜਿੱਥੇ ਗੁਰੂ ਦੀ ਤੇ ਅਕਾਲ ਤਖਤ ਸਾਹਿਬ ਦੀ ਗੱਲ ਆਉਂਦੀ ਹੈ, ਉੱਥੇ ਮੈਂ ਸਮਝਦਾ ਮੇਰਾ ਕੀ ਹਰ ਸਿੱਖ ਦਾ ਫਰਜ਼ ਬਣਦਾ, ਪਹਿਲ ਹੈ ਸਾਡੀ ਗੁਰੂ ਨੂੰ ਹੋਣੀ ਦੇਣੀ ਚਾਹੀਦੀ। ਔਰ ਅਕਾਲੀ ਦਲ ਦਾ ਜਿਹੜਾ ਵਿਧੀ ਵਿਧਾਨ ਹੈ, ਉਹਨੂੰ ਇਹ ਨਹੀਂ ਹੈ ਵੀ ਕਿ ਜਦੋਂ ਮਰਜ਼ੀ ਕਿਸੇ ਨੇ ਬਣਾ ਲਿਆ, ਕਿਸੇ ਨੇ ਤੋੜਤਾ। ਉਹ ਇੱਕ ਐਸਾ ਵਿਧੀ ਵਿਧਾਨ ਹੋਊਗਾ ਜਿਹਨੂੰ ਕਿਸੇ ਇਕੱਲੇ ਵਿਅਕਤੀ ਨੂੰ ਉਹਨੂੰ ਤੋੜਨ ਦਾ, ਉਹਨੂੰ ਮਰੋੜਨ ਦਾ ਜਾਂ ਉਹਦੇ ਅਨੁਸਾਰ ਚਲਾਉਣ ਦਾ ਪਾਰਟੀ ਨੂੰ ਜਾਂ ਪੰਥ ਨੂੰ ਉਹ ਅਧਿਕਾਰ ਨਹੀਂ ਰਹਿਣਗੇ। ਨਿਰੋਲ ਰੂਪ ਵਿੱਚ ਇੱਕ ਪੰਚ ਪ੍ਰਧਾਨੀ ਰੂਪ ਵਿੱਚ ਸੰਸਥਾ ਨੂੰ ਅਸੀਂ ਚਲਾਉਣ ਦਾ ਯਤਨ ਕਰਾਂਗੇ।
ਕੀ ਸਾਰੇ ਅਕਾਲੀ ਦਲ ਇੱਕ ਹੋ ਸਕਦੇ ਆ?
ਦੇਖੋ, ਬਹੁਤ ਚੰਗੀ ਗੱਲ, ਜਦੋਂ ਆਪਾਂ ਸਵਾਰਥ ਛੱਡ ਦਾਂਗੇ, ਇੱਕ ਇੱਕ ਹੋਣ ਨੂੰ ਕੀ ਹੁੰਦਾ ਜੀ? ਜਦੋਂ ਆਪਾਂ ਸਵਾਰਥ ਰਹਿਤ ਹੋ ਜਾਈਏ। ਪਿਛਲੇ ਆਪਾਂ ਜੋ ਆਪਣਾ ਦੌਰ ਸੀ, ਸਿੱਖ ਕੌਮ ਜਦੋਂ ਸੰਕਟ ਚ ਆਉਂਦੀ ਸੀ, ਉਹ ਹਮੇਸ਼ਾ ਇਕੱਠੇ ਬਹਿ ਕੇ ਵਿਚਾਰ ਕਰਦੇ ਸੀ।
ਦਫ਼ਤਰ ਦੀ ਗੱਲ ਹੋ ਰਹੀ ਹੈ ਕਿ ਤੁਸੀਂ ਦਫ਼ਤਰ ਕਿੱਥੇ ਰੱਖੋਗੇ, ਅੰਮ੍ਰਿਤਸਰ ਜਾਂ ਚੰਡੀਗੜ੍ਹ?
ਹੈੱਡ ਆਫਿਸ ਸਾਡਾ ਅੰਮ੍ਰਿਤਸਰ ਸਾਹਿਬ ਹੋਏਗਾ ਔਰ ਇੱਕ ਸਬ ਆਫਿਸ ਚੰਡੀਗੜ੍ਹ ਹੋਏਗਾ।
ਰਾਤ ਦਾ ਐਨ ਕੇ ਸ਼ਰਮਾ ਜੀ ਇਹ ਵੀ ਕਹਿ ਰਹੇ, ਕਹਿੰਦੇ ਵੇਖਿਓ ਬੈਂਕਾਂ ਵਾਲਿਓ, ਕਿਤੇ ਅਕਾਲੀ ਦਲ ਦਾ ਅਕਾਊਂਟ ਨਵਾਂ ਨਾ ਖੁਲਾ ਦਿਓ, ਨਹੀਂ ਤੇ ਪਰਚਾ ਦਰਜ ਕਰਾ ਦਿਓ ਜੇ ਅਕਾਲੀ ਦਲ ਦਾ ਨਵਾਂ ਅਕਾਊਂਟ ਖੁਲਾ।
ਵੱਡੇ ਬੈਂਕਾਂ ਵਾਲੇ ਨੇ, ਉਹਨਾਂ ਨੂੰ ਪਤਾ ਉਹ, ਅਸੀਂ ਤਾਂ ਆਮ ਲੋਕ ਹਾਂ, ਅਸੀਂ ਤਾਂ ਆਪਦਾ ਢੰਗ ਨਾਲ ਕੰਮ ਚਲਾ ਲਾਂਗੇ।
ਅਕਾਲ ਤਖਤ ਸਾਹਿਬ ਤੇ ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਮੁਹਿੰਮ ਦਾ ਆਗਾਜ਼ ਕਰ ਦਿੱਤਾ ਗਿਆ ਵਾ। ਇਸ ਟਾਈਮ ਸਾਡੇ ਨਾਲ ਇਕਬਾਲ ਸਿੰਘ ਜੀ ਝੁੰਦਾ ਉਸ ਕਮੇਟੀ ਦੇ ਜੁੜ ਚੁੱਕੇ ਆ। ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਧਾਈ ਦੇ ਪਾਤਰ ਹੋ, ਕਿਉਂਕਿ ਇਸ ਟਾਈਮ ਜੋ ਅਕਾਲ ਤਖਤ ਦਾ ਹੁਕਮਨਾਮਾ ਸੀ ਉਹ ਲਾਗੂ ਹੋਇਆ ਵਾ, ਕਿਵੇਂ ਦਾ ਲੱਗਾ?
ਦੇਖੋ ਜੀ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਲਈ ਹਰ ਸਿੱਖ ਦੇ ਮਨ ਵਿੱਚ ਬੜੀ ਸ਼ਰਧਾ ਵੀ ਹੈ, ਸਤਿਕਾਰ ਵੀ ਹੈ ਔਰ ਇਹ ਭਾਵਨਾ ਵੀ ਸੀ ਕਿ ਜੋ ਫਸੀਲ ਤੋਂ ਹੁਕਮਨਾਮਾ ਸਾਹਿਬ ਆਦੇਸ਼ ਹੋਏ ਨੇ, ਉਹਨਾਂ ਦੀ ਇਨਮਿਨ ਪਾਲਣਾ ਹੋਣੀ ਚਾਹੀਦੀ ਹੈ। ਸੋ ਅਸੀਂ ਉਸ ਭਾਵਨਾ ਨਾਲ ਜਿੱਥੇ ਪੰਜ ਮੈਂਬਰੀ ਕਮੇਟੀ ਨੇ ਪ੍ਰਣ ਲਿਆ ਕਿ ਅਕਾਲ ਤਖਤ ਸਾਹਿਬ ਦੇ ਜੋ ਆਦੇਸ਼ ਨੇ ਉਹਦੀ ਇਨਮਿਨ ਪਾਲਣਾ ਲਈ ਆਪਾਂ ਪੂਰਨ ਰੂਪ ਵਿੱਚ ਸਮਰਪਿਤ ਹੋ ਕੇ ਕੰਮ ਕਰਨਾ, ਗੁਰੂ ਨੇ ਆਸ਼ੀਰਵਾਦ ਦਿੱਤਾ ਔਰ ਸਾਨੂੰ ਖੁਸ਼ੀ ਹੈ ਕਿ ਅੱਜ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਔਰ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਵੱਲੋਂ ਸਹਿਯੋਗ ਮਿਲ ਰਿਹਾ ਔਰ ਇਹ ਸਾਡੇ ਕਿਸੇ ਕਮੇਟੀ ਦਾ, ਕਿਸੇ ਦਾ ਕੁਝ ਨਹੀਂ ਹੈ, ਇਹ ਸਭ ਗੁਰੂ ਦੀ ਕਿਰਪਾ। ਗੁਰੂ ਮਹਾਰਾਜ ਨੂੰ ਸਮਰਪਿਤ ਹੋਏ ਆ ਤਾਂ ਗੁਰੂ ਨੇ ਬਖਸ਼ਿਸ਼ ਕੀਤੀ ਹੈ।
ਝੁੰਦਾ ਸਾਹਿਬ, ਸੁਖਬੀਰ ਸਿੰਘ ਬਾਦਲ ਜੀ ਦੀ ਗੱਲ ਕਰੀਏ ਜਾਂ ਪ੍ਰਕਾਸ਼ ਸਿੰਘ ਬਾਦਲ ਜੀ ਦੀ ਗੱਲ ਕਰੀਏ, ਕਾਫੀ ਨੇੜੇ ਰਹੇ ਹੋ ਤੁਸੀਂ। ਇਸ ਟਾਈਮ ਦੇ ਉੱਤੇ ਤੁਸੀਂ ਇੱਕ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਹੋ। ਤੇਤੀ ਲੱਖ ਦੀ ਭਰਤੀ ਦੀ ਵੀ ਗੱਲ ਹੋ ਰਹੀ ਆ, ਉਸ ਨੂੰ ਕਿਵੇਂ ਵੇਖਦੇ ਹੋ ਤੁਸੀਂ? ਇੱਕ ਨਵੀਂ ਭਰਤੀ ਆਰੰਭ ਕੀਤੀ ਗਈ ਹੈ, ਇਸ ਭਰਤੀ ਦਾ ਆਗਾਜ਼ ਕੀਤਾ ਗਿਆ ਵਾ, ਇਹਦੇ ਨਾਲ ਕਿਸ ਤਰ੍ਹਾਂ ਲੋਕਾਂ ਨੂੰ ਜੋੜੋ?
ਦੇਖੋ, ਜਿਹੜੀ ਤੁਸੀਂ ਨੇੜਤਾ ਦੀ ਗੱਲ ਕਰਦੇ ਹੋ, ਨੇੜਤਾ ਬਿਲਕੁਲ ਬਹੁਤ ਜ਼ਿਆਦਾ ਨੇੜਤਾ ਰਹੀ ਹੈ। ਨੇੜਤਾ 'ਚ ਕਿਸੇ ਕਿਸਮ ਦਾ ਕੋਈ ਫਰਕ ਵੀ ਨਹੀਂ ਸੀ, ਪਰੰਤੂ ਜਿੱਥੇ ਗੁਰੂ ਦੀ ਤੇ ਅਕਾਲ ਤਖਤ ਸਾਹਿਬ ਦੀ ਗੱਲ ਆਉਂਦੀ ਹੈ, ਉੱਥੇ ਮੈਂ ਸਮਝਦਾ ਮੇਰਾ ਕੀ ਹਰ ਸਿੱਖ ਦਾ ਫਰਜ਼ ਬਣਦਾ, ਪਹਿਲ ਹੈ ਸਾਡੀ ਗੁਰੂ ਨੂੰ ਹੋਣੀ ਦੇਣੀ ਚਾਹੀਦੀ। ਸੋ ਇਸ ਭਾਵਨਾ ਨੂੰ ਮੁੱਖ ਰੱਖ ਕੇ ਅਸੀਂ ਇਹ ਫੈਸਲਾ ਲਿਆ। ਸਾਡੇ ਲਈ ਵੀ ਬੜਾ ਕਠਿਨ ਸਮਾਂ ਸੀ, ਪਰ ਪ੍ਰਾਇਓਰਟੀਜ਼ ਨੇ ਜਿਹੜੀਆਂ ਸਾਡੀਆਂ ਸਾਡੀਆਂ ਪਹਿਲ ਪਹਿਲ ਹੈ ਜਿਹੜੀ ਉਹ ਗੁਰੂ ਨੂੰ ਤੇ ਤਖਤ ਨੂੰ ਹੋਣੀ ਚਾਹੀਦੀ ਹੈ। ਉਸ ਭਾਵਨਾ ਤਹਿਤ ਅਸੀਂ ਫੈਸਲਾ ਲਿਆ। ਹੋਰ ਕੋਈ ਵਿਗਾੜ ਜਾਂ ਕੋਈ ਰਾਜਸੀ ਮਨੋਰਥ ਨਹੀਂ ਹੈ। ਗੁਰੂ ਦੇ ਸਥਾਨ ਤੇ ਖੜੇ ਹਾਂ, ਸਿਰਫ ਤੇ ਸਿਰਫ ਗੁਰੂ ਨੂੰ ਸਮਰਪਿਤ ਹੋ ਕੇ ਕੰਮ ਕਰ। ਜਿਹੜੀ ਤੁਸੀਂ ਭਰਤੀ ਦੀ ਗੱਲ ਕਰਦੇ ਹੋ, ਭਰਤੀ ਅਸੀਂ ਕਿਸੇ ਨੇ ਕਿੰਨੀ ਕੀਤੀ, ਅਸੀਂ ਉਹਦੇ 'ਚ ਨਹੀਂ ਪੈਣਾ ਚਾਹੁੰਦੇ। ਅਸੀਂ ਉਹਨਾਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਜੋ ਅਕਾਲ ਤਖਤ ਸਾਹਿਬ ਦੇ ਆਦੇਸ਼ ਸੀ, ਆਦੇਸ਼ ਸਾਨੂੰ ਇਹ ਸੀ ਕਿ ਕਮੇਟੀ ਦੀ ਅਗਵਾਈ 'ਚ ਭਰਤੀ ਕਰਕੇ ਪੰਥ ਪ੍ਰਵਾਨਿਤ ਲੀਡਰਸ਼ਿਪ ਹੈ ਜਿਹੜੀ ਉਹ ਪੈਦਾ ਕਰੋ। ਉਸ ਭਾਵਨਾ ਨਾਲ ਅਸੀਂ ਕੰਮ ਕਰਾਂਗੇ। ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਭਰਤੀ ਪ੍ਰਕਿਰਿਆ 'ਚ ਸ਼ਾਮਲ ਹੋ ਕੇ ਆਪਾਂ ਸਮੁੱਚੇ ਪੰਥਕ ਸ਼ਕਤੀ ਹੈ ਜਿਹੜੀ ਪੰਜਾਬ ਅਤੇ ਅਸੀਂ ਲੋਕ ਨੇ ਜਿਹੜੇ, ਉਹਨਾਂ ਨੂੰ ਇਕੱਠੇ ਕਰੀਏ ਤਾਂ ਕਿ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਲੋਕਾਂ ਨੂੰ ਦੇ ਸਕੀਏ, ਜਿਹੜੀ ਕੌਮ ਨੂੰ ਸਮਰਪਿਤ ਹੋਵੇ, ਪੰਜਾਬ ਨੂੰ ਸਮਰਪਿਤ ਹੋਵੇ, ਲੋਕਾਂ ਨੂੰ ਸਮਰਪਿਤ ਹੋਵੇ, ਜਿਹਦਾ ਕੋਈ ਨਿੱਜ ਨਾ ਹੋਵੇ, ਜਿਹਦੀਆਂ ਕੋਈ ਰਾਜਸੀ ਲਾਲਸਾਵਾਂ ਨਾ ਹੋਣ, ਸਿਰਫ ਉਹ ਲੋਕਾਂ ਨੂੰ ਔਰ ਕੌਮ ਨੂੰ ਅੱਗੇ ਲੈ ਕੇ ਜਾਣ ਬਾਰੇ ਸੋਚ ਰੱਖਦੇ ਹੋਣ, ਉਹੋ ਜਿਹੀ ਲੀਡਰਸ਼ਿਪ ਅਸੀਂ ਕੱਢਣੀ।
ਉੱਨੀ ਸੌ ਵੀਹ ਦੇ ਅਕਾਲੀ ਦਲ ਦੀਆਂ ਬਾਤਾਂ ਪੈਂਦੀਆਂ, ਉਹਦੀ ਵਾਪਸੀ ਲੱਗਦਾ ਅੱਜ ਤੋਂ ਸਟਾਰਟ ਹੋਊਗੀ ਉੱਨੀ ਸੌ ਵੀਹ ਵਾਲੇ ਅਕਾਲੀ ਦਲ?
ਦੇਖੋ, ਜੋ ਉਹਨਾਂ ਸਾਡੇ ਬਜ਼ੁਰਗਾਂ ਦੀਆਂ ਆਪਾਂ ਗੱਲਾਂ ਕਰਦੇ ਹਾਂ, ਉਹ ਕੁਰਬਾਨੀ ਤਿਆਗ ਵਾਲੀ ਲੀਡਰਸ਼ਿਪ ਜੇ ਗੁਰੂ ਮਹਾਰਾਜ ਕਿਤੇ ਬਖਸ਼ਿਸ਼ ਕਰ ਦੇਣ ਫਿਰ ਤਾਂ ਉਹਦਾ ਕੋਈ ਰੀਸ ਹੀ ਨਹੀਂ ਹੈ। ਪਰੰਤੂ ਸਾਡੀ ਕੋਸ਼ਿਸ਼ ਹੋਏਗੀ ਕਿ ਉਹ ਉਹਨਾਂ ਪੂਰਨਿਆਂ ਤੇ ਕੁਛ ਨਾ ਕੁਛ ਚੱਲਣ ਦਾ ਜਿੰਨੇ ਕੁ ਕਦਮ ਅਸੀਂ ਤੁਰ ਸਕਦੇ ਹਾਂ। ਪਰ ਇੱਕ ਤੁਹਾਨੂੰ ਦਾਅਵੇ ਨਾਲ ਕਹਿੰਦੇ ਆ, ਸਾਡੇ 'ਚੋਂ ਤੁਹਾਨੂੰ ਕੋਈ ਸਵਾਰਥ, ਕੋਈ ਲਾਲਸਾ, ਕੋਈ ਕਰਪਸ਼ਨ, ਕੋਈ ਮਾੜਾ ਕੰਮ ਬਿਲਕੁਲ ਗੁਰੂ ਮਹਾਰਾਜ ਵੀ ਕਿਰਪਾ ਕਰਨਗੇ ਔਰ ਪਹਿਲਾਂ ਵੀ ਬਚੇ ਹੋਏ ਆ, ਇਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਪੰਥ ਦੀ ਸੇਵਾ ਕਰਨੀ ਹੈ ਔਰ ਤੁਸੀਂ ਦੇਖੋਗੇ ਕਿ ਨਤੀਜੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਮਿਲਣਗੇ। ਔਰ ਅਕਾਲੀ ਦਲ ਦਾ ਜਿਹੜਾ ਵਿਧੀ ਵਿਧਾਨ ਹੈ, ਉਹਨੂੰ ਇਹ ਨਹੀਂ ਹੈ ਵੀ ਕਿ ਜਦੋਂ ਮਰਜ਼ੀ ਕਿਸੇ ਨੇ ਬਣਾ ਲਿਆ, ਕਿਸੇ ਨੇ ਤੋੜਤਾ। ਉਹ ਇੱਕ ਐਸਾ ਵਿਧੀ ਵਿਧਾਨ ਹੋਊਗਾ ਜਿਹਨੂੰ ਕਿਸੇ ਇਕੱਲੇ ਵਿਅਕਤੀ ਨੂੰ ਉਹਨੂੰ ਤੋੜਨ ਦਾ, ਉਹਨੂੰ ਮਰੋੜਨ ਦਾ ਜਾਂ ਉਹਦੇ ਅਨੁਸਾਰ ਚਲਾਉਣ ਦਾ ਪਾਰਟੀ ਨੂੰ ਜਾਂ ਪੰਥ ਨੂੰ ਉਹ ਅਧਿਕਾਰ ਨਹੀਂ ਰਹਿਣਗੇ। ਨਿਰੋਲ ਰੂਪ ਵਿੱਚ ਇੱਕ ਪੰਚ ਪ੍ਰਧਾਨੀ ਰੂਪ ਵਿੱਚ ਸੰਸਥਾ ਨੂੰ ਅਸੀਂ ਚਲਾਉਣ ਦਾ ਯਤਨ ਕਰਾਂਗੇ।
ਏਕੇ ਦੀ ਗੱਲ ਹੁੰਦੀ ਆ, ਕੀ ਸਾਰੇ ਅਕਾਲੀ ਦਲ ਇੱਕ ਹੋ ਸਕਦੇ ਆ?
ਦੇਖੋ, ਬਹੁਤ ਚੰਗੀ ਗੱਲ, ਜਦੋਂ ਆਪਾਂ ਸਵਾਰਥ ਛੱਡ ਦਾਂਗੇ, ਇੱਕ ਇੱਕ ਹੋਣ ਨੂੰ ਕੀ ਹੁੰਦਾ ਜੀ? ਜਦੋਂ ਆਪਾਂ ਸਵਾਰਥ ਰਹਿਤ ਹੋ ਜਾਈਏ। ਪਿਛਲੇ ਆਪਾਂ ਜੋ ਆਪਣਾ ਦੌਰ ਸੀ, ਸਿੱਖ ਕੌਮ ਜਦੋਂ ਸੰਕਟ ਚ ਆਉਂਦੀ ਸੀ, ਉਹ ਹਮੇਸ਼ਾ ਇਕੱਠੇ ਬਹਿ ਕੇ ਵਿਚਾਰ ਕਰਦੇ ਸੀ। ਜਦੋਂ ਜਦੋਂ ਵਿਪਤਾ ਪੈਂਦੀ ਸੀ, ਇਕੱਠੇ ਹੋ ਜਾਂਦੇ ਸੀ। ਤੇ ਸੋ ਇਸ ਕਰਕੇ ਅੱਜ ਵੀ ਲੋੜ ਹੈ ਕਿ ਅੱਜ ਕੌਮ ਜਾਗਰੂਕ ਹੈ, ਲੋਕਾਂ 'ਚ ਸੂਝ ਬਹੁਤ ਹੈ, ਜਾਗਰੂਕਤਾ ਬਹੁਤ ਹੈ, ਪਰ ਮਸਲਾ ਕੀ ਹੈ, ਲੀਡਰਲੈਸ ਲੋਕ ਮਹਿਸੂਸ ਕਰ ਰਹੇ ਨੇ ਆਪਦੇ ਆਪ ਨੂੰ। ਲੀਡਰ ਪ੍ਰੋਵਾਈਡ ਕਰਨੇ ਨੇ ਕੌਮ ਨੂੰ, ਜਿਹੜੇ ਕੌਮ ਦੀ ਪੰਥ ਪ੍ਰਸਤੀ ਨੂੰ ਮੁੱਖ ਰੱਖ ਕੇ ਸੇਧ ਦੇ ਸਕਣ।
ਨਵੇਂ ਲੀਡਰ ਆਉਣਗੇ ਹੁਣ?
ਨਹੀਂ, ਗੁਰੂ ਮਹਾਰਾਜ ਬਖਸ਼ਿਸ਼ ਕਰਨਗੇ, ਆਪੇ ਨਿਕਲੇ ਜਾਂਦੇ ਲੀਡਰ ਤਾਂ। ਜਦੋਂ ਜਿਹੜਾ ਵੀ ਆਪਦੇ ਆਪ ਨੂੰ ਕੋਈ ਸੇਵਾ ਨੂੰ ਸਮਰਪਿਤ ਹੋ ਕੇ ਤੁਰ ਤੁਰਨਗੇ, ਉਹਨਾਂ ਨੂੰ ਲੋਕ ਕੌਮਾਂ ਪ੍ਰਵਾਨ ਕਰ ਲੈਂਦੀਆਂ ਨੇ।
ਦਫ਼ਤਰ ਦੀ ਗੱਲ ਹੋ ਰਹੀ ਹੈ ਕਿ ਤੁਸੀਂ ਦਫ਼ਤਰ ਕਿੱਥੇ ਰੱਖੋਗੇ, ਅੰਮ੍ਰਿਤਸਰ ਜਾਂ ਚੰਡੀਗੜ੍ਹ?
ਹੈੱਡ ਆਫਿਸ ਸਾਡਾ ਅੰਮ੍ਰਿਤਸਰ ਸਾਹਿਬ ਹੋਏਗਾ ਔਰ ਇੱਕ ਸਬ ਆਫਿਸ ਚੰਡੀਗੜ੍ਹ ਖੋਲਾਂਗੇ।
ਅੱਛਾ, ਰਾਤ ਦਾ ਐਨ ਕੇ ਸ਼ਰਮਾ ਜੀ ਇਹ ਵੀ ਕਹਿ ਰਹੇ, ਕਹਿੰਦੇ ਵੇਖਿਓ ਬੈਂਕਾਂ ਵਾਲਿਓ, ਕਿਤੇ ਅਕਾਲੀ ਦਲ ਦਾ ਅਕਾਊਂਟ ਨਵਾਂ ਨਾ ਖੁਲਾ ਦਿਓ, ਨਹੀਂ ਤੇ ਪਰਚਾ ਦਰਜ ਕਰਾ ਦਿਓ ਜੇ ਅਕਾਲੀ ਦਲ ਦਾ ਨਵਾਂ ਅਕਾਊਂਟ ਖੁਲਾ।
ਉਹ ਵੱਡੇ ਬੈਂਕਾਂ ਵਾਲੇ ਨੇ, ਉਹਨਾਂ ਨੂੰ ਪਤਾ ਉਹ, ਅਸੀਂ ਤਾਂ ਆਮ ਲੋਕ ਹਾਂ, ਅਸੀਂ ਤਾਂ ਆਪਦਾ ਢੰਗ ਨਾਲ ਕੰਮ ਚਲਾ ਲਾਂਗੇ।
ਕਿਹੜਾ ਢੰਗ ਹੋਊਗਾ? ਪੈ ਕਿਹੜਾ ਢੰਗ ਹੋਊਗਾ ਪੈਸੇ ਦੇ ਨਾਲ? ਤੇ ਫਿਰ ਵੀ ਪਾਰਟੀ ਦੇ ਪੈਸੇ ਨਾਲ ਹੀ ਚੱਲੂ।
ਭਰਤੀ ਦੀ ਫੀਸ ਹੀ ਨਹੀਂ ਰੱਖੀ, ਜਦੋਂ ਪੈਸੇ ਆਉਣਗੇ ਅਕਾਊਂਟ ਖੁਲਾ ਲਾਂਗੇ। ਹਲੇ ਹੁਣ ਖਾਲੀ ਜੇਬਾਂ 'ਚ ਕਾਹਦੇ ਅਕਾਊਂਟ?
ਕਹਿੰਦੇ ਕਿ ਅਕਾਲੀ ਦਲ ਦਾ ਜੇ ਅਕਾਊਂਟ ਖੁਲਾਓਗੇ ਤਾਂ ਉਹਨਾਂ ਬੈਂਕ ਵਾਲਿਆਂ ਨੂੰ ਰਾਤ ਦਾ ਹੀ ਕਹਿਤਾ ਕਿ ਮੈਂ ਖਜ਼ਾਨਚੀ ਹਾਂ, ਪੰਜ ਸਾਲ ਤੋਂ ਖਜ਼ਾਨਚੀ ਹਾਂ। ਉਹ ਕਹਿੰਦੇ ਕਿ ਜੇ ਅਕਾਲੀ ਦਲ ਵਾਸਤੇ ਕੋਈ ਅਕਾਊਂਟ ਖੁਲਾਉਣਾ ਤਾਂ ਉੱਤੇ ਕਾਰਵਾਈ ਕਰਿਓ ਤੁਸੀਂ।
ਦੇਖੋ, ਬੇਨਤੀ ਹੈ ਜੀ, ਜਦੋਂ ਕੋਈ ਰਾਹ ਤੁਰਾਂਗੇ ਉਹਦੇ ਰਸਤੇ ਵੀ ਲੱਭਾਂਗੇ। ਅਸੀਂ ਕਿਹੜਾ ਕਾਨੂੰਨ ਤੋਂ ਬਾਹਰ ਹੋ ਕੇ ਕੰਮ ਕਰਨਾ ਕੋਈ? ਅਸੀਂ ਨਾ ਸਭ ਨੂੰ ਪਹਿਲ ਸਾਡੀ ਅਕਾਲ ਤਖਤ ਸਾਹਿਬ ਨੇ, ਦੇਸ਼ ਦਾ ਕਾਨੂੰਨ ਵੀ ਹੈ, ਉਸ ਤੋਂ ਬਾਅਦ ਜੋ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ, ਜਿਸ ਤਰ੍ਹਾਂ ਤਰੀਕੇ ਨਾਲ ਕੰਮ ਦੇਸ਼ 'ਚ ਹੋਣਾ ਸੰਵਿਧਾਨ ਅਨੁਸਾਰ ਉਵੇਂ ਹੀ ਕੰਮ ਕਰਨਾ।
ਏਕੇ ਦੀਆਂ ਬਾਤਾਂ ਤੁਸੀਂ ਪਾਈਆਂ, ਵੈਸੇ ਹੁਣ ਏਕੇ ਦੀ ਗੱਲ ਕੀਤੀ ਆ, ਪਰ ਉਧਰਲੇ ਪਾਸੇ ਤੰਜ। ਕੀ ਲੱਗਦਾ ਇਸ ਤਰ੍ਹਾਂ ਏਕਾ ਹੋ ਸਕਦਾ? ਜੇ ਸਾਰੇ ਮਿਲ ਬੈਠਾਂਗੇ ਫਿਰ ਹੀ ਏਕਾ ਹੋ ਸਕਦਾ।
ਏਕਾ ਕਰਾਉਣਾ ਜੀ ਸੰਗਤ ਨੇ, ਨਾ ਕੋਈ ਲੀਡਰ ਕਰਾ ਸਕਦਾ। ਲੀਡਰਾਂ ਦੀਆਂ ਲਾਲਸਾਵਾਂ ਹੁੰਦੀਆਂ ਨੇ, ਉਹਨਾਂ ਦੇ ਸਵਾਰਥ ਹੁੰਦੇ ਨੇ। ਸੰਗਤ ਜਿੱਧਰ ਨੂੰ ਤੁਰ ਪਈ, ਸੰਗਤ ਅਕਾਲ ਤਖਤ ਸਾਹਿਬ ਨਾਲ ਖੜੀ ਹੈ। ਜਦੋਂ ਸੰਗਤ ਦਾ ਔਰ ਅਕਾਲ ਤਖਤ ਸਾਹਿਬ ਦਾ ਪ੍ਰੈਸ਼ਰ ਬਣ ਗਿਆ, ਸਭ ਨੂੰ ਉਸ ਰਸਤੇ ਆਉਣਾ ਹੀ ਪੈਣਾ।
ਅਕਾਲ ਤਖਤ ਸਾਹਿਬ ਦਾ ਤਾਂ ਪਤਾ ਨਹੀਂ ਲੱਗਦਾ, ਸਿੰਘ ਸਾਹਿਬਾਨ ਤੇ ਤਿੰਨ ਸਿੰਘ ਸਾਹਿਬਾਨ ਛੱਬੀ ਦਿਨਾਂ 'ਚ ਬਦਲ ਦਿੱਤੇ ਜਾਂਦੇ।
ਦੇਖੋ ਦੇਖੋ ਗੱਲ ਇਹ ਆ, ਇਹ ਵੀ ਇੱਕ ਸਿੱਖ ਕੌਮ 'ਚ ਬਹੁਤ ਵੱਡਾ ਮਸਲਾ ਕਿ ਅਕਾਲ ਤਖਤ ਸਾਹਿਬ ਦੇ ਸਾਹਿਬਾਨ ਦੇ, ਤਖਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ ਨੂੰ ਲਾਉਣ ਔਰ ਲਾਉਣ ਦੀ ਜਿਹੜੀ ਵਿਧੀ ਆ, ਉਹ ਪੰਥ ਪ੍ਰਵਾਨਿਤ ਹੋਣੀ ਚਾਹੀਦੀ ਹੈ। ਸੋ ਉਸ ਪੰਥ ਪ੍ਰਵਾਨਤਾ ਲਈ ਵੀ ਏਜੰਡਾ ਜਿਹੜਾ ਉਹ ਅਸੀਂ ਆਪਦਾ ਤੈਅ ਕਰਾਂਗੇ। ਅਸੀਂ ਬਹੁਤ ਗੱਲਾਂ ਸੋਚਾਂਗੇ, ਬੜੇ ਵਿਦਵਾਨਾਂ ਦੀ ਰਾਏ ਲਵਾਂਗੇ, ਬੁੱਧੀਜੀਵੀਆਂ ਦੀ ਲਵਾਂਗੇ, ਪੰਥ ਪ੍ਰਵਾਨਿਤ ਸ਼ਖਸੀਅਤਾਂ ਨੂੰ ਪੁੱਛਾਂਗੇ, ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਦੀ ਗੱਲ ਕਿਵੇਂ ਕਾਇਮ ਰਹਿ ਸਕਦੀ ਹੈ ਅਕਾਲੀ ਦਲ 'ਚ। ਉਹ ਸਾਰੀਆਂ ਚੀਜ਼ਾਂ ਨੂੰ ਵਿਚਾਰ ਕੇ ਫੇਰ ਕੋਈ ਐਸਾ ਵਿਧੀ ਵਿਧਾਨ ਦੇਵਾਂਗੇ ਜਿਹਨੂੰ ਸੰਗਤ ਮਹਿਸੂਸ ਕਰੂਗੀ ਕਿ ਵਾਕਈ ਸਹੀ ਹੈ। ਸੋ ਇਸ ਕਰਕੇ ਇਸ ਭਾਵਨਾ ਨਾਲ ਗੱਲ ਭਾਵਨਾ ਦੀ ਹੁੰਦੀ ਹੈ। ਜਦੋਂ ਭਾਵਨਾ ਨੂੰ ਤੁਸੀਂ ਤੋੜ ਮਰੋੜ ਕੇ ਪੇਸ਼ ਕਰਨ ਦਾ ਯਤਨ ਕਰਦੇ ਹੋ, ਫਿਰ ਉਹਦੇ ਚੋਂ ਕਦੇ ਨਤੀਜੇ ਨਹੀਂ ਨਿਕਲ ਸਕਦੇ। ਜਦੋਂ ਤੁਸੀਂ ਉਸ ਭਾਵਨਾ ਨੂੰ ਸਹੀ ਰੂਪ 'ਚ ਲੈ ਕੇ ਕੰਮ ਕਰਦੇ ਹੋ, ਫਿਰ ਉਹਦੇ ਨਤੀਜੇ ਸਾਰਥਕ ਨਿਕਲਣਗੇ।
ਧੰਨਵਾਦ ਝੁੰਦਾ ਸਾਹਿਬ। ਵੈਸੇ ਤੇ ਗੁਰੂ ਨੇ ਵੀ ਸੰਗਤ ਨੂੰ ਇੱਕੀਵਾਂ ਦਰਜਾ ਦਿੱਤਾ ਵਾ, ਕਹਿੰਦੇ ਕਿ ਜੇ ਵੀਹ ਹਿੱਸੇ ਗੁਰੂ ਆ ਤੇ ਇੱਕੀ ਹਿੱਸੇ ਸੰਗਤ ਆ। Iqbal Singh Jhundan ਵੀ ਇਸ ਟਾਈਮ ਸਪਸ਼ਟ ਕਰ ਚੁੱਕੇ ਆ ਕਿ ਜੋ ਸੰਗਤ ਦਾ ਫੈਸਲਾ ਹੋਊਗਾ, ਜੋ ਸੰਗਤ ਫੈਸਲਾ ਕਰੂਗੀ ਉਸ ਹਿਸਾਬ ਨਾਲ ਹੋਊਗਾ। ਹਾਂ, ਅਕਾਲੀ ਦਲ ਅਕਾਊਂਟ ਦੀਆਂ ਗੱਲਾਂ, ਉਹ ਕਹਿੰਦੇ ਕਿ ਸਾਡੇ ਕੋਲ ਤਾਂ ਪੈਸਾ ਹੀ ਹੈ ਨਹੀਂ ਅਜੇ, ਨਾ ਤਾਂ ਪੈਸਾ ਇਕੱਠਾ ਕਰ ਰਹੇ ਆ, ਜਦੋਂ ਖੋਲਾਂਗੇ ਉਦੋਂ ਵਿਧੀ ਵਿਧਾਨ ਦੇ ਹਿਸਾਬ ਨਾਲ ਚੱਲਾਂਗੇ, ਉਦੋਂ ਉਹ ਵੇਖਾਂਗੇ ਬੈਂਕ ਅਕਾਊਂਟ ਕਿੱਦਾਂ ਖੋਲ੍ਹਣੇ ਆ। ਹਾਂ, ਅਕਾਲ ਤਖਤ ਸਾਹਿਬ ਦੇ ਤਿੰਨ ਜਥੇਦਾਰਾਂ ਤੇ ਜ਼ਰੂਰ ਨਾਲ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵਿਦਵਾਨ ਸੱਦਾਂਗੇ, ਪੰਥਕ ਇਕੱਠ ਹੋਣਗੇ ਤੇ ਵਿਧੀ ਵਿਧਾਨ ਜ਼ਰੂਰ ਬਣੂਗਾ ਕਿ ਕਿਸ ਤਰ੍ਹਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ।